ਹਾਂਜੀ, ਅਕਸਰ ਮੇਰੇ ਬੱਚੇ ਪੁੱਛਦੇ ਆ ਕਿ ਮੰਮਾ, ਤੁਸੀਂ 40 ਸਾਲ ਦੇ ਹੋ ਚੱਲੇ ਹੋ, ਫਿਰ ਵੀ ਤੁਸੀਂ ਜਵਾਨ ਪਏ ਹੋ, ਤੁਹਾਡੀ ਖੂਬਸੂਰਤੀ ਦਾ ਰਾਜ਼ ਦੱਸੋ। ਤੇ ਮੈਂ ਕਿਹਾ ਚਲੋ ਤੁਹਾਨੂੰ ਕੱਲਿਆਂ ਨੂੰ ਕੀ ਦੱਸਣਾ, ਆਪਾਂ ਵੀਡੀਓ ਰਾਹੀਂ ਸਾਰਿਆਂ ਨੂੰ ਹੀ ਦੱਸਦੇ ਹਾਂ ਕਿ ਸਾਡੀ ਜਿਹੜੀ ਯੰਗ ਸਕਿਨ ਹੈ ਤੇ ਝੁਰੜੀਆਂ ਤੋਂ ਰਹਿਤ ਹੈ ਤੇ ਉਹਦਾ ਕੀ ਰਾਜ਼ ਹੈ, ਹਨਾ। ਬਹੁਤ ਚੰਗਾ ਲੱਗਦਾ ਜਦੋਂ ਸਾਡੇ ਬੱਚੇ ਨਾ ਸਾਡੇ ਤੋਂ ਹੀ ਮੋਟੀਵੇਟ ਹੁੰਦੇ ਨੇ, ਸਾਡੇ ਤੋਂ ਹੀ ਪੁੱਛ ਕੇ ਤੇ ਗਾਂਹ ਤੁਰਦੇ ਨੇ ਨਾ, ਤੇ ਬਹੁਤ ਹੀ ਚੰਗਾ ਲੱਗਦਾ ਏ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ, ਜਿਹੜੀ ਚੀਜ਼ਾਂ ਮੈਂ ਇਸਤੇਮਾਲ ਕਰਦੀ ਹਾਂ ਨਾਈਟ ਨੂੰ, ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਖਾਸ ਕਰਕੇ ਇਹ ਬਹੁਤ ਵਧੀਆ ਰੈਮਡੀ ਹੈ ਜਿਨ੍ਹਾਂ ਦੇ ਛਾਈਆਂ ਨੇ ਤੇ ਜਿਨ੍ਹਾਂ ਦੇ ਝੁਰੜੀਆਂ ਨੇ। ਰਾਤ ਨੂੰ ਇਹ ਰੈਮਡੀ ਇਸਤੇਮਾਲ ਕਰਨੀ ਹੈ, ਕਿਸ ਤਰੀਕੇ ਨਾਲ ਕਰਨੀ, ਪਹਿਲਾਂ ਤੇ ਤੁਸੀਂ ਬਣਾਉਣਾ ਸਿੱਖੋ, ਪਹਿਲਾਂ ਤਾਂ ਦੇਖੋ ਵੀ ਇਹਦੇ ਵਿੱਚ ਸਮਾਨ ਕੀ ਕੀ ਪੈਂਦਾ ਹੈ ਤੇ ਉਸ ਰੈਮਡੀ ਨੂੰ ਬਣਾ ਕੇ ਤੁਸੀਂ ਨਾਈਟ ਨੂੰ ਲਗਾਉਣਾ ਹੈ। ਤੇ ਪਹਿਲਾਂ ਪਲੀਜ਼ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਹੀ ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਹੋਵੇਗੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ ਤੇ ਜਿਹੜੀ ਵੀ ਇਨਫੋਰਮੇਸ਼ਨ ਹੋਏਗੀ ਤੁਹਾਡੇ ਤੱਕ ਪਹੁੰਚੇਗੀ, ਠੀਕ ਹੈ ਜੀ। ਵੀਡੀਓ ਲਾਈਕ ਕਰ ਦੇਣਾ, ਅਗਰ ਕਿਸੇ ਨੂੰ ਹਾਈਡ ਦਾ ਬਟਨ ਮਿਲ ਗਿਆ ਹੈ ਤਾਂ ਹਾਈਡ ਵੀ ਪਲੀਜ਼ ਕਰ ਦਿਆ ਕਰੋ ਵੀਡੀਓ ਨੂੰ, ਬਸ ਇੰਨੀ ਕੁ ਰਿਕਵੈਸਟ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਚਲੋ ਜੀ, ਸਟਾਰਟ ਕਰਦੇ ਹਾਂ। ਤੁਹਾਨੂੰ ਬਹੁਤ ਹੀ ਪਿਆਰੀ ਰੈਮਡੀ ਦੱਸਦੇ ਹਾਂ ਜਿਨ੍ਹਾਂ ਦੇ ਹੈਗੀਆਂ ਨੇ ਝੁਰੜੀਆਂ, ਖਾਸ ਕਰਕੇ ਛਾਈਆਂ, ਠੀਕ ਹੈ ਜੀ। ਤੇ ਚਲੋ ਜੀ, ਕਿੱਦਾਂ ਆਪਣੀ ਸਕਿਨ ਜਿਹੜੀ ਹੈ ਜਵਾਨ ਰਹਿੰਦੀ ਹੈ ਦਿਨ ਬ ਦਿਨ, ਆਪਾਂ ਆਪਣੇ ਆਪ ਨੂੰ ਕਿੱਦਾਂ ਨਿਖਾਰ ਸਕਦੇ ਹਾਂ। ਅਗਰ ਤੁਸੀਂ 50 ਸਾਲ ਦੇ ਵੀ ਹੋ ਚੱਲੇ ਹੋ ਤਾਂ ਵੀ ਤੁਸੀਂ 10 ਸਾਲ ਛੋਟੇ, ਆਪਣੀ ਉਮਰ ਤੋਂ ਛੋਟੇ ਹੀ ਨਜ਼ਰ ਆਓਗੇ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾ ਇੰਗਰੀਡੀਐਂਟ ਹੈਗਾ ਏ ਜੈਫਲ ਪਾਊਡਰ। ਇਹ ਹੈਗਾ ਜੈਫਲ ਪਾਊਡਰ, ਆਨਲਾਈਨ ਮੰਗਵਾ ਸਕਦੇ ਹੋ, ਚਾਹੇ ਤੁਸੀਂ ਜੈਫਲ ਘਰੇ ਲਿਆ ਕੇ ਕੁੱਟ ਕੇ ਉਹਦਾ ਪਾਊਡਰ ਬਣਾ ਲਓ। ਜਿਹੜਾ ਘਰੇ ਬਣਾਉਂਦੇ ਆ ਨਾ ਪਾਊਡਰ, ਥੋੜ੍ਹਾ ਜਿਹਾ ਦਰਦਰਾ ਬਣਦਾ ਹੈ, ਆਨਲਾਈਨ ਲੈ ਕੇ ਆਓਗੇ ਤਾਂ ਥੋੜ੍ਹਾ ਜਿਹਾ ਮਹੀਨ ਪਾਊਡਰ ਤੁਹਾਨੂੰ ਮਿਲ ਜਾਏਗਾ। ਦੂਸਰੀ ਚੀਜ਼ ਚਾਹੀਦੀ ਆਪਾਂ ਨੂੰ glycerine. Glycerine ਤੁਹਾਨੂੰ ਜਿਹੜੀ ਹੈ ਫੇਸ ਵਾਲੀ ਚਾਹੀਦੀ। Glycerine ਇੱਕ ਹੁੰਦੀ ਹੈ ਅੰਦਰ ਲਗਾਉਣ ਵਾਲੀ, ਜਿਨ੍ਹਾਂ ਦੇ ਛਾਲੇ ਹੁੰਦੇ ਨੇ ਮੂੰਹ 'ਚ, ਇੱਕ glycerine ਉਹ ਹੁੰਦੀ ਹੈ, ਇੱਕ ਹੁੰਦੀ ਫੇਸ ਵਾਲੀ। ਤੁਸੀਂ ਮੈਡੀਕਲ 'ਚ ਜਾਓਗੇ ਨਾ ਜਦੋਂ ਵੀ, ਤੇ ਉਹਨਾਂ ਨੂੰ ਤੁਸੀਂ ਕਹਿ ਕੇ ਜੇ ਸਾਨੂੰ ਫੇਸ ਵਾਲੀ glycerine ਚਾਹੀਦੀ ਹੈ, ਇਸ ਤਰੀਕੇ ਨਾਲ ਫੇਸ ਵਾਲੀ glycerine ਮਿਲ ਜਾਵੇਗੀ। ਇਹ ਲੈਮਨ ਔਰ ਰੋਜ਼ ਦਾ ਫਲੇਵਰ ਹੈ ਇਹਦੇ ਵਿੱਚ, ਬਹੁਤ ਹੀ ਪਿਆਰੀ glycerine ਹੈ, ਤੁਹਾਡੇ ਫੇਸ ਨੂੰ ਇੱਕਦਮ ਚਮਕਦਾਰ ਰੱਖੇਗੀ। ਤੇ ਇੱਕ ਲੈਣਾ ਤੁਸੀਂ ਨਾਰੀਅਲ ਆਇਲ, ਨਾਰੀਅਲ ਆਇਲ ਲੈਣਾ ਹੈ। ਤੇ ਚੌਥੀ ਚੀਜ਼ ਲੈਣੀ ਹੈ ਐਲੋਵੀਰਾ ਜੈਲ। ਚਾਰ ਚੀਜ਼ਾਂ ਨੇ, ਤੁਸੀਂ ਦੇਖ ਲਓ, ਜੈਫਲ ਪਾਊਡਰ, ਨਾਰੀਅਲ ਤੇਲ, glycerine ਔਰ ਇਹ ਵਾਲੀ ਐਲੋਵੀਰਾ। ਤੇ ਚਲੋ ਜੀ, ਆਪਾਂ ਇਹਨੂੰ ਕਿੱਦਾਂ ਬਣਾਉਣਾ ਤੇ ਕਿੱਦਾਂ ਤੁਸੀਂ ਨਾਈਟ ਨੂੰ ਲਗਾਉਣਾ ਤੇ ਕਿੰਨਾ ਟਾਈਮ ਲਗਾਉਣਾ, ਸਾਰਾ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਪਹਿਲਾਂ ਤੇ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀ ਐਲੋਵੀਰਾ। ਜਿੰਨੀ ਕੁ ਤੁਸੀਂ ਬਣਾਉਣੀ ਹੈ, ਓਨੀ ਕੁ ਤੁਸੀਂ ਬਣਾ ਕੇ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਐਲੋਵੀਰਾ ਜੈਲ ਪਾ ਲਈਏ, ਸ਼ਾਇਦ ਨਜ਼ਰ ਨਾ ਆਉਂਦੀ ਹੋਵੇ, ਠੀਕ ਹੈ ਜੀ। ਤੇ ਆਹ ਪਾ ਲਈਏ, ਅੱਧਾ ਹੀ ਚਮਚਾ ਇਹਦੇ ਵਿੱਚ ਪਾ ਲੈਣਾ ਆਪਾਂ ਨਾਰੀਅਲ ਦਾ ਤੇਲ।
ਨਾਰੀਅਲ ਦਾ ਤੇਲ ਜਿਹੜਾ ਹੁੰਦਾ, ਸਾਡੀ ਸਕਿਨ ਦੇ ਦਾਗ ਧੱਬਿਆਂ ਨੂੰ ਇੰਨਾ ਠੀਕ ਕਰਦਾ ਹੈ, ਅਗਰ ਤੁਸੀਂ ਢੰਗ ਤਰੀਕੇ ਨਾਲ ਲਾਓਗੇ। ਤੇ ਇਹ ਪਾ ਲਿਆ ਆਪਾਂ ਅੱਧਾ ਚਮਚਾ ਇਹਦੇ ਵਿੱਚ ਨਾਰੀਅਲ ਦਾ ਤੇਲ ਤੇ ਚਾਰ ਡ੍ਰੌਪਸ, ਯਾਨੀ ਕਿ ਅੱਧਾ ਕੁ ਚਮਚਾ ਆਪਾਂ ਪਾ ਲੈਣੀ ਇਹਦੇ ਵਿੱਚ glycerine. ਤੁਸੀਂ ਚਾਹੋ ਤਾਂ ਕਾਫੀ ਦਿਨਾਂ ਦੀ ਬਣਾ ਕੇ ਵੀ ਰੱਖ ਸਕਦੇ ਹੋ, ਮੈਂ ਸਿਰਫ 5 ਕੁ ਦਿਨਾਂ ਦੀ ਬਣਾ ਕੇ ਰੱਖਣ ਲੱਗੀ ਹਾਂ। ਤੁਸੀਂ ਚਾਹੋ ਹਫਤੇ ਦੀ, 2 ਹਫਤੇ ਦੀ ਇਹ ਕਰੀਮ ਬਣਾ ਕੇ ਰੱਖ ਸਕਦੇ ਹੋ। ਤੇ ਚੌਥੀ ਚੀਜ਼ ਇਹਦੇ ਵਿੱਚ ਜਾਏਗੀ ਜੈਫਲ ਪਾਊਡਰ। ਜੈਫਲ ਪਾਊਡਰ ਜਿਹੜਾ ਹੁੰਦਾ, ਸਾਡੀਆਂ ਛਾਈਆਂ ਨੂੰ ਇੰਨਾ ਠੀਕ ਕਰਨ ਵਿੱਚ ਕਾਰਗਰ ਹੈ, ਇੰਨਾ ਬ੍ਰਾਈਟ ਬਣਾਉਂਦਾ ਸਾਡੀ ਸਕਿਨ ਨੂੰ, ਬਹੁਤ ਹੀ ਵਧੀਆ ਕਰਦਾ। ਪਾਣਾ ਸਿਰਫ ਇੰਨਾ ਕੁ ਹੈ, ਤੁਸੀਂ ਦੇਖ ਸਕਦੇ ਹੋ ਚੌਥਾਈ ਹਿੱਸੇ ਤੋਂ ਵੀ ਘੱਟ ਹੈ, ਕਿਉਂਕਿ ਇਹ ਗਰਮ ਹੁੰਦਾ, ਬਹੁਤ ਹੀ ਤੇਜ਼ ਹੁੰਦਾ ਹੈ, ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਕਰ ਦਿੰਦਾ ਹੈ ਔਰ ਸਾਡੀ ਸਕਿਨ ਨੂੰ ਨਿਖਾਰ ਦਿੰਦਾ ਹੈ। ਤੇ ਤੁਹਾਡੀ ਜਿਹੜੀ ਵਧਣ ਵਾਲੀ ਏਜ, ਜਿਵੇਂ ਆਪਾਂ ਜਿਉਂ-ਜਿਉਂ ਆਪਣੀ ਏਜ ਹੁੰਦੀ ਹੈ ਤੇ ਆਪਾਂ ਨੂੰ ਖਤਰਾ ਹੁੰਦਾ ਹੈ ਕਿ ਸਕਿਨ ਤੇ ਝੁਰੜੀਆਂ ਨਾ ਆ ਜਾਣ, ਸਕਿਨ ਡਲ ਨਾ ਹੋ ਜਾਵੇ, ਸਕਿਨ ਤੇ ਸਾਡੇ ਤੇ ਕੋਈ ਵੀ ਖਿਚਾਓ ਨਾ ਹੋਵੇ, ਸਾਡੀ ਸਕਿਨ ਦੇ ਅੰਦਰ ਡਰਾਈਨੈਸ ਨਾ ਹੋਵੇ, ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਦੀ ਹੈ। ਤੇ ਆਹ ਚਾਰੇ ਚੀਜ਼ਾਂ ਨੂੰ ਮਿਕਸ ਕਰਕੇ, ਤੁਸੀਂ ਚਾਰੇ ਚੀਜ਼ਾਂ ਲਿਖ ਲਓ, ਚਾਹੇ ਵੀਡੀਓ ਜਿਹੜੀ ਹੈ ਸੇਵ ਕਰਕੇ ਰੱਖ ਲੈਣਾ, ਤੇ ਤੁਸੀਂ ਇਹ ਬਣਾ ਕੇ ਆਪਣੇ ਚਿਹਰੇ ਤੇ ਲਗਾਇਆ ਕਰੋ, ਠੀਕ ਹੈ। ਇੱਕ ਵਾਰ ਲਗਾਉਣ ਨਾਲ ਕਦੀ ਵੀ ਛਾਈਆਂ ਠੀਕ ਨਹੀਂ ਹੁੰਦੀਆਂ, ਤੁਹਾਨੂੰ ਪ੍ਰੋਪਰ ਟ੍ਰੀਟਮੈਂਟ ਕਰਨਾ ਪੈਣਾ ਹੈ 30 ਦਿਨ। ਤੇ ਬਾਕੀ ਤੁਹਾਨੂੰ ਮੈਂ ਇਹ ਦੱਸਦੀ ਹਾਂ, ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਸਵੇਰੇ ਇੱਕ ਗਲਾਸ ਗੁਨਗੁਨਾ ਪਾਣੀ ਕਰਕੇ ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਔਰ ਅੱਧਾ ਚਮਚਾ ਦੇਸੀ ਘਿਓ ਪਾ ਕੇ ਪੀਣਾ ਸ਼ੁਰੂ ਕਰ ਦੇਵੋ। 21 ਦਿਨਾਂ ਬਾਅਦ ਤੁਸੀਂ ਦੇਖਿਓ ਤੁਹਾਡੀ ਸਕਿਨ ਵਿੱਚ ਕਿੰਨਾ ਚੇਂਜ ਆ ਜਾਏਗਾ, ਸਕਿਨ ਜਿਹੜੀ ਲਿਸ਼ਕਣ ਲੱਗ ਜਾਏਗੀ, ਸਕਿਨ ਚਮਕਣ ਲੱਗ ਜਾਏਗੀ, ਤੁਹਾਡੀਆਂ ਜਿਹੜੀਆਂ ਛਾਈਆਂ ਨੇ ਉਹ ਤੁਹਾਡੀ ਪਿਗਮੈਂਟੇਸ਼ਨ ਜਿਹੜੀ ਖਤਮ ਹੋਣੀ ਸ਼ੁਰੂ ਹੋ ਜਾਵੇਗੀ, ਰੰਗ ਹੱਦ ਤੋਂ ਜ਼ਿਆਦਾ ਗੋਰਾ ਹੋਣਾ ਸ਼ੁਰੂ ਹੋ ਜਾਵੇਗਾ। ਗਰਮ ਪਾਣੀ ਕਰ ਲੈਣਾ, ਪਾਣੀ ਦੇ ਵਿੱਚ ਤੁਸੀਂ ਹਲਦੀ ਔਰ ਇੱਕ ਚਮਚਾ ਚਾਹੇ ਅੱਧਾ ਚਮਚਾ ਦੇਸੀ ਘਿਓ ਤੁਸੀਂ ਉਹਦੇ ਵਿੱਚ ਪਾ ਲੈਣਾ ਹੈ। ਉਹਨੂੰ ਤੁਸੀਂ ਸਿਪ ਸਿਪ ਕਰਕੇ ਪੀਣਾ, ਜਿੱਦਾਂ ਤੁਸੀਂ ਚਾਹ ਪੀਂਦੇ ਹੋ। ਚਾਹ ਛੱਡ ਦੋਗੇ, ਚੀਨੀ ਛੱਡ ਦੋਗੇ ਨਾ, ਸਾਰਿਆਂ ਤੋਂ ਵਧੀਆ। ਜਦੋਂ 30 ਪਲੱਸ ਆਪਾਂ ਹੋ ਜਾਂਦੇ ਆ, ਉਸ ਤੋਂ ਬਾਅਦ ਚੀਨੀ ਔਰ ਜਿਹੜੀਆਂ ਤਲੀਆਂ ਚੀਜ਼ਾਂ ਹੁੰਦੀਆਂ ਨੇ, ਮਸਾਲੇ ਹੁੰਦੇ ਨੇ, ਉਹਨਾਂ ਨੂੰ ਘੱਟ ਖਾਣਾ ਸ਼ੁਰੂ ਕਰੋ ਤੇ ਹੈਲਦੀ ਚੀਜ਼ਾਂ ਖਾਇਆ ਕਰੋ, ਸਬਜ਼ੀ ਖਾਇਆ ਕਰੋ, ਫਰੂਟਸ ਖਾਇਆ ਕਰੋ ਤੇ ਕੁਛ ਨਾ ਕੁਛ ਗ੍ਰੀਨ ਵੈਜੀਟੇਬਲਸ ਜਿਹੜੇ ਹੁੰਦੇ ਨੇ, ਜਿਵੇਂ ਖੀਰਾ ਹੋ ਗਿਆ, ਉਹ ਕੱਚਾ ਖਾਇਆ ਕਰੋ ਤੇ ਬੰਦ ਗੋਭੀ ਹੋ ਗਈ, ਇੱਦਾਂ ਦੀ ਪੱਤਾ ਗੋਭੀ ਹੋ ਗਈ, ਮੂਲੀਆਂ ਹੋ ਗਈਆਂ, ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ, ਪਾਲਕ ਖਾਣੀ ਸ਼ੁਰੂ ਕਰ ਦਿਓ। ਤੇ ਆਹ ਦੇਖੋ, ਬਣ ਕੇ ਹੋ ਗਈ ਸਾਡੀ ਇਸ ਤਰੀਕੇ ਨਾਲ ਕਰੀਮ। ਇਹ ਕਰੀਮ ਸਾਡੀ ਹੋ ਗਈ ਬਣ ਕੇ ਰੈਡੀ। ਤੁਸੀਂ ਇਸ ਕਰੀਮ ਨੂੰ ਕਦੋਂ ਲਗਾਉਣਾ? ਤੁਸੀਂ ਲਗਾਉਣਾ ਇਸ ਕਰੀਮ ਨੂੰ ਰਾਤ ਨੂੰ। ਰਾਤ ਨੂੰ ਸੌਣ ਲੱਗਿਆਂ ਤੁਸੀਂ ਇਸ ਕਰੀਮ ਦਾ ਇਸਤੇਮਾਲ ਕਰਨਾ ਹੈ। ਜਦੋਂ ਵੀ ਤੁਸੀਂ ਰਾਤ ਨੂੰ ਫ੍ਰੀ ਹੁੰਦੇ ਹੋ, ਫੇਸ ਨੂੰ ਵਾਸ਼ ਕਰ ਲੈਣਾ ਹੈ ਤੇ ਇਸ ਕਰੀਮ ਨੂੰ ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਲਗਾਉਣਾ ਸ਼ੁਰੂ ਕਰ ਦੇਣਾ ਹੈ। ਤੇ ਤੁਸੀਂ ਇਹ ਲਗਾਤਾਰ ਇਸ ਕਰੀਮ ਨੂੰ ਲਗਾਉਣਾ ਹੈ। ਇਹ ਬਹੁਤ ਹੀ ਪਿਆਰੀ, ਬਹੁਤ ਹੀ ਫਾਇਦੇਮੰਦ ਕਰੀਮ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਬਾਕੀ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਚਾਹ ਚੂਹ ਛੱਡ ਦਿਓ, ਮਿੱਠਾ ਮੁੱਠਾ ਖਾਣਾ ਛੱਡ ਦਿਓ।
ਤੇ ਸਕਿਨ ਜਿਹੜੀ ਤੁਹਾਡੀ ਦਿਨ ਬ ਦਿਨ ਜਿਹੜੀ ਹੈ ਨਾ, ਪਹਿਲਾਂ ਨਾਲੋਂ ਵੀ ਚਮਕਦਾਰ ਹੋ ਜਾਵੇਗੀ, ਜਦੋਂ ਤੁਸੀਂ ਜਵਾਨੀ ਟਾਈਪ ਹੁੰਦੇ ਸੀਗੇ। ਤੇ ਕਿਉਂਕਿ ਆਪਾਂ ਨਾ ਖਾਣ ਪੀਣ ਵੱਲ ਜ਼ਿਆਦਾ ਧਿਆਨ ਦੇ ਲੈਂਦੇ, ਖਾਣਾ ਪੀਣਾ ਗਲਤ ਹੋ ਜਾਂਦਾ, ਉਹਦੀ ਵਜ੍ਹਾ ਨਾਲ ਸਾਡੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਤਾਂ ਆਪਾਂ ਜਵਾਨੀ 'ਚ ਹੁੰਦੇ, ਉਦੋਂ ਤਾਂ ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਖਾ ਲੈਂਦੇ ਹਾਂ, ਸਾਡੇ ਕਿਹੜਾ ਸਕਿਨ ਨੂੰ ਕੁਛ ਹੁੰਦਾ ਪਿਆ। ਪਰ ਜਿਉਂ ਜਿਉਂ ਏਜ ਹੁੰਦੀ ਹੈ, ਸਾਡੀ ਸਕਿਨ ਤੇ ਉਦੋਂ ਅਸਰ ਆਉਣਾ ਸ਼ੁਰੂ ਹੋ ਜਾਂਦਾ ਹੈ। ਸਕਿਨ ਟਾਈਮ ਤੋਂ ਪਹਿਲਾਂ ਹੀ ਬੁੱਢੀ ਨਜ਼ਰ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਤੁਸੀਂ ਬੁੱਢੇ ਜਿਹੜੇ ਨਾ ਹੋਣਾ ਚਾਹੁੰਦੇ ਜਲਦੀ ਤੇ ਜਵਾਨ ਰਹਿਣਾ ਚਾਹੁੰਦੇ ਹੋ, ਤੇ ਚੀਜ਼ਾਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ। ਦੇਖੋ ਕਰੀਮ ਕਿੰਨੀ ਪਿਆਰੀ ਜੀ, ਦੇਖੋ ਬਹੁਤ ਹੀ ਪਿਆਰੀ ਇਹ ਕਰੀਮ ਬਣ ਕੇ ਹੋ ਗਈ ਰੈਡੀ। ਕਿਸੇ ਵੀ ਤੁਸੀਂ ਡੱਬੀ ਦੇ ਵਿੱਚ ਪਾ ਕੇ ਇਹਨੂੰ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ। ਬਹੁਤ ਹੀ ਇਹ ਕੰਮ ਦੀ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਹਜ਼ਾਰਾਂ ਜਿਹੜੇ 2-2 ਹਜ਼ਾਰ, 5-5 ਹਜ਼ਾਰ ਦੇ ਬੋਟੈਕਸ ਕਰਵਾਉਂਦੇ ਹੋ ਤੇ ਲੇਜ਼ਰਾਂ ਕਰਵਾਉਂਦੇ ਹੋ, ਉਹਨਾਂ ਦੀ ਕਰਵਾਉਣ ਦੀ ਜ਼ਰੂਰਤ ਨਹੀਂ ਪੈਣੀ, ਅਗਰ ਤੁਸੀਂ ਇਸ ਤਰੀਕੇ ਨਾਲ ਮੇਰੇ ਦੱਸੇ ਹੋਏ ਰੈਮਡੀਆਂ ਆਪਣੇ ਚਿਹਰੇ ਤੇ ਇਸਤੇਮਾਲ ਕਰਦੇ ਹੋ। ਬਹੁਤ ਸਾਰੀਆਂ ਮੈਂ ਰੈਮਡੀਆਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਹਰ ਪ੍ਰਕਾਰ ਦੀ ਸਕਿਨ ਲਈ ਅਲੱਗ-ਅਲੱਗ ਜਿਹੜੀ ਰੈਮਡੀ ਹੁੰਦੀ ਹੈ। ਕਿਸੇ ਦੀ ਸਕਿਨ ਡਰਾਈ ਹੁੰਦੀ ਹੈ, ਕਿਸੇ ਦੀ ਓਇਲੀ ਹੁੰਦੀ ਹੈ, ਕਿਸੇ ਦੀ ਕਿੱਦਾਂ ਦੀ ਹੁੰਦੀ ਹੈ ਨਾ, ਤੇ ਕਿਸੇ ਨੂੰ ਕੋਈ ਚੀਜ਼ ਸੂਟ ਕਰਦੀ ਹੈ, ਕੋਈ ਨਹੀਂ ਕਰਦੀ। ਇਸ ਕਰਕੇ ਆਪਾਂ ਅਲੱਗ-ਅਲੱਗ ਚੀਜ਼ਾਂ ਦੱਸਦੇ ਹਾਂ, ਤਾਂ ਜੋ ਮੇਰੀਆਂ ਭੈਣਾਂ ਆਪਣੀ ਸਕਿਨ ਨੂੰ ਇੱਕਦਮ ਚਮਕਦਾਰ ਬਣਾ ਕੇ ਰੱਖਣ, ਠੀਕ ਹੈ ਜੀ। ਆਹ ਵਾਲੀ ਕਰੀਮ ਤੁਸੀਂ ਖਾਸ ਕਰਕੇ ਜਿਨ੍ਹਾਂ ਦੇ ਭਾਵੇਂ ਉਹਨਾਂ ਦੀ ਸਕਿਨ ਡਰਾਈ ਹੈ ਤੇ ਚਾਹੇ ਸਕਿਨ ਹੈਗੀ ਉਹਨਾਂ ਦੀ ਓਇਲੀ, ਜੇ ਉਹਨਾਂ ਦੇ ਛਾਈਆਂ ਨੇ, ਪਿਗਮੈਂਟੇਸ਼ਨ ਨੇ, ਆਹ ਕਰੀਮ ਬਣਾ ਕੇ ਲਗਾਉਣਾ ਸ਼ੁਰੂ ਕਰ ਦੇਵੋ। ਜੈਫਲ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਸਾਫ਼ ਕਰ ਦਿੰਦਾ ਏ। ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਚਾਰਾਂ ਚੀਜ਼ਾਂ ਨੂੰ ਕਰੀਮ ਬਣਾ ਕੇ ਰੱਖ ਲਓ ਤੇ ਇਸ ਤਰੀਕੇ ਨਾਲ ਤੁਸੀਂ ਰਾਤ ਨੂੰ ਲਗਾਉਣੀ ਹੈ ਤੇ ਦਿਨੇ ਜਾ ਕੇ ਤੁਸੀਂ ਫੇਸ ਨੂੰ ਕਰਨਾ ਹੈ ਵਾਸ਼। ਜਿਵੇਂ ਮੈਂ ਦੱਸਿਆ, ਸਵੇਰੇ ਉੱਠ ਕੇ ਪਾਣੀ ਗਰਮ ਕਰਕੇ ਗਲਾਸ, ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਣੀ ਹੈ, ਥੋੜ੍ਹਾ ਜਿਹਾ ਦੇਸੀ ਘਿਓ ਪਾਉਣਾ, ਇੱਕ ਚਮਚਾ ਚਾਹੇ ਪੌਣਾ ਚਮਚਾ, ਅੱਧਾ ਚਮਚਾ, ਘੋਲ ਕੇ ਉਹਨੂੰ ਡੇਲੀ ਪੀਣਾ ਸ਼ੁਰੂ ਕਰ ਦੇਵੋ। ਚਾਹ ਜਿਹੜੀ ਬੰਦ ਕਰ ਦੇਵੋ। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਕਿੰਨੀ ਚਮਕੇਗੀ, ਸਕਿਨ ਤੇ ਕਿੰਨਾ ਨਿਖਾਰ ਤੇ ਕਿੰਨਾ ਗਲੋ ਆਵੇਗਾ। ਇਹ ਸੀਗਾ ਮੇਰਾ ਸੀਕਰਟ ਜਿਹੜਾ ਮੈਂ ਕਰਦੀ ਹਾਂ। ਔਰ ਤੁਸੀਂ ਦੇਖ ਸਕਦੇ ਹੋ 40 ਸਾਲ ਦੀ ਉਮਰ ਵਿੱਚ ਵੀ ਮੇਰੀ ਸਕਿਨ ਦੇਖੋ ਬਿਲਕੁਲ ਹੀ ਟਾਈਟ ਪਈ, ਬਿਲਕੁਲ ਹੀ ਜਵਾਨ ਪਈ ਹੈ। ਕੋਈ ਰਿੰਕਲ ਨਹੀਂ, ਕੋਈ ਛਾਈ ਨਹੀਂ, ਕੋਈ ਕੁਛ ਨਹੀਂ ਹੈਗਾ। ਵਾਲ ਵੀ ਮੇਰੇ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਲੰਬੇ ਪਏ ਆ, ਨਾ ਝੜਦੇ ਆ ਨਾ ਕੁਛ। ਤੇ ਅਗਰ ਕਿਸੇ ਨੂੰ ਵਾਲਾਂ ਦੀ ਵੀ ਪ੍ਰੋਬਲਮ ਹੈਗੀ ਹੈ ਤੇ ਵੀਡੀਓ ਪਾਈਆਂ ਹੋਈਆਂ ਨੇ, ਅਗਰ ਨਾ ਵੀਡੀਓ ਮਿਲੇ ਤੇ ਕਮੈਂਟ ਕਰਕੇ ਦੱਸ ਦੇਣਾ, ਆਪਾਂ ਤੁਹਾਡੇ ਲਈ ਵੀਡੀਓ ਵੀ ਬਣਾ ਦੇਵਾਂਗੇ ਔਰ ਤੇਲ ਵੀ ਬਣਾ ਦੇਵਾਂਗੇ ਜਿਹੜਾ ਆਪਾਂ ਲਗਾਉਂਦੇ ਹੁੰਦੇ ਆ, ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਸੌਫਟ ਹੋ ਗਿਆ ਚਿਹਰਾ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.